ਜਾਂ ਕੋਈ ਸਾਰੇ ਬੱਚਿਆਂ ਨੇ ਬਹੁਤ ਜ਼ਿਆਦਾ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਆਪਾਂ ਕਿਸੇ ਟਾਈਪ ਦਾ ਕੋਈ ਆਪਣੇ ਕੋਲ ਕਾਗਜ਼ ਪੱਤਰ ਕੁਝ ਵੀ ਨਹੀਂ ਹੋਣਾ ਚਾਹੀਦਾ। ਆਪਾਂ ਬਹੁਤ ਹੀ ਧਿਆਨ ਦੇ ਨਾਲ ਪੇਪਰ ਕਰਨਾ ਹੈਗਾ, ਕੋਈ ਆਪਣੇ ਤੇ ਆਬਜੈਕਸ਼ਨ ਨਾ ਆਵੇ।
ਅਰੇਂਜਮੈਂਟ ਬਹੁਤ ਅੱਛੇ ਹੈ। ਮੇਰਾ ਜਿਹੜਾ ਸੈਂਟਰ ਹੈ, ਉਹ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਹੈ ਔਰ ਮੋਗੇ ਦਾ ਬੜਾ ਹੀ ਰਿਪਿਊਟਿਡ ਜਿਹਨੂੰ ਕਹਿ ਲਓ ਸਕੂਲ ਹੈ। ਇੱਥੇ ਅਰੇਂਜਮੈਂਟ ਬਹੁਤ ਅੱਛੇ ਹੈ ਔਰ ਹਰੇਕ ਕਮਰੇ ਵਿੱਚ ਰੋਸ਼ਨੀ ਦਾ, ਬੈਠਣ ਦਾ ਬੱਚਿਆਂ ਦਾ ਬਹੁਤ ਅੱਛਾ ਪ੍ਰਬੰਧ ਹੈ ਤੇ ਕੋਈ ਵੀ ਬੱਚਾ ਜਿਹੜਾ ਹੈ ਉਹ ਨਕਲ ਨਹੀਂ ਮਾਰੇਗਾ, ਇਸ ਦਾ ਖਾਸ ਪ੍ਰਬੰਧ ਕੀਤਾ ਗਿਆ। ਤੇ ਉਹ ਸਾਰੇ ਜਿਹੜੇ ਸੁਪਰਵਾਈਜ਼ਰ ਹੈ, ਨਿਗਰਾਨ ਹੈ ਔਰ ਮੇਰੀ ਜਿਹੜੀ ਟੀਮ ਹੈ, ਉਹ ਬੜੇ ਵਧੀਆ ਤਰੀਕੇ ਨਾਲ, ਸੁਚੱਜੇ ਢੰਗ ਨਾਲ ਆਪਣੀ ਡਿਊਟੀ ਦੇਣ ਲਈ ਤਤਪਰ ਹੈ। ਤੇ ਬੱਚਿਆਂ ਨੂੰ ਸਾਡੀਆਂ ਅ, ਸ਼ੁਭ ਅ, ਕਾਮਨਾਵਾਂ ਹੈ ਕਿ ਉਹ ਵਧੀਆ ਪੇਪਰ ਕਰਨ ਤੇ ਆਪਣਾ ਵਧੀਆ ਦੇਣ, ਗਿਵ there best.
ਬੱਚਿਆਂ ਦੇ ਹੌਸਲੇ ਨੂੰ ਦੇਖਦੇ ਕਿਵੇਂ ਲੱਗ ਰਿਹਾ ਅੱਜ ਦਾ?
ਹਾਂਜੀ। ਅੱਜ ਅੱਛਾ ਲੱਗ ਰਿਹਾ ਕਿਉਂਕਿ ਉਹਨਾਂ ਦਾ ਪਹਿਲਾ ਪੇਪਰ ਹੈ ਤੇ ਉਹ ਬੜੇ ਚਾਅ ਨਾਲ ਪੇਪਰ ਵੀ ਦੇਣ ਆਏ ਆ। ਅੱਜ ਤਾਂ ਟੈਂਥ ਦਾ ਹੀ ਹੈਗਾ, ਪਰ ਇੱਥੇ ਬਾਰ੍ਹਵੀਂ ਦਾ ਵੀ ਸੈਂਟਰ ਹੈਗਾ।
ਤੇ ਅੱਜ ਕਾਹਦਾ ਪੇਪਰ ਹੈ ਜੀ ਇਹਨਾਂ ਦਾ?
ਅੱਜ ਇਹਨਾਂ ਦਾ ਪੰਜਾਬੀ ਏ ਦਾ ਪੇਪਰ ਹੈ ਦਸਵੀਂ ਕਲਾਸ ਦਾ ਤੇ ਕੱਲ ਬਾਰ੍ਹਵੀਂ ਕਲਾਸ ਦਾ ਪੇਪਰ ਹੈ ਸੋਸ਼ੋਲੋਜੀ ਦਾ।
ਹਾਂਜੀ, ਅੱਜ ਸਾਡੇ ਸਕੂਲ 'ਚ ਜੋ ਦਸਵੀਂ ਦੇ ਬੱਚੇ ਪੇਪਰ ਦੇਣ ਆ ਰਹੇ ਨੇ, ਇਹਦੇ ਰਿਗਾਰਡਿੰਗ ਸਾਡੇ ਦੋ ਸੈਂਟਰ ਬਣੇ ਆ ਸਾਡੇ ਸਕੂਲ 'ਚ। ਇੱਕ ਸੈਂਟਰ ਆ ਜਿਹੜਾ ਓਪਨ ਵਾਲੇ ਬੱਚਿਆਂ ਦਾ ਬਣਿਆ, ਇੱਕ ਸੈਂਟਰ ਆ ਜਿਹੜਾ ਉਹ ਰੈਗੂਲਰ ਸਟੂਡੈਂਟਸ ਨੇਗੇ। ਤੇ ਬੱਚੇ ਜਿਹੜੇ ਉਹ ਆ ਰਹੇ ਨੇ, ਬੱਚਿਆਂ ਨੂੰ ਪ੍ਰੋਪਰ ਸਿਟਿੰਗ ਪਲਾਨ ਦਿੱਤੀ ਗਈ ਆ। ਬੱਚਿਆਂ ਲਈ ਵਾਸ਼ਰੂਮ ਲੜਕੀਆਂ ਤੇ ਲੜਕਿਆਂ ਲਈ ਵੱਖਰੇ ਵੱਖਰੇ ਪ੍ਰੋਵਾਈਡ ਕੀਤੇ ਗਏ ਨੇ। ਬਾਕੀ ਪਾਣੀ ਦੀ ਸਹੂਲਤ ਹੈ। ਬੱਚੇ ਆ ਜਿਹੜੇ ਉਹ ਆਰਾਮ ਨਾਲ ਆਪਣਾ ਪੇਪਰ ਦੇਣਗੇ ਤੇ ਕੋਈ ਉਹਨਾਂ ਨੂੰ ਔਖਿਆਈ ਨਹੀਂ ਆਊਗੀ ਤੇ ਨਾ ਹੀ ਕੋਈ ਅਸੀਂ ਕਿਸੇ ਬਾਹਰੋਂ ਅਨਸੈਸਰੀ ਅਨਸਰ ਨੂੰ ਦਾਖਲ ਹੋਣ ਦੇਵਾਂਗੇ।
ਅਹ ਨਕਲ ਦੀ ਜੇ ਗੱਲ ਕੀਤੀ ਜਾਵੇ ਬੱਚੇ ਤੇ ਇੱਦਾਂ ਦੇ ਕਿੱਦਾਂ ਦੇ ਅਰੇਂਜਮੈਂਟ ਕੀਤੇ?
ਉਹੀ ਕਹਿ ਰਹੀ ਹਾਂ ਨਾ ਕਿ ਵੀ ਅਨਸੈਸਰੀ ਅਨਸੈਸਰੀ ਜਿਹੜੇ ਪਰਸਨ ਨੇਗੇ, ਉਹ ਸਾਡੇ ਸਕੂਲ 'ਚ ਦਾਖਲ ਨਹੀਂ ਹੋਣਗੇ।
ਭਗਵੰਤ ਮਾਨ ਵੱਲੋਂ ਐਡਮਿਸ਼ਨਾਂ ਨੂੰ ਲੈ ਕੇ ਵੀ ਬੜਾ ਉਤਸ਼ਾਹਿਤ ਕੀਤਾ ਜਾ ਰਿਹਾ ਹੈ।
ਹਾਂਜੀ, ਅਸੀਂ ਉਹਦੇ ਰਿਗਾਰਡਿੰਗ ਵੀ ਮੁਹਿੰਮ ਆ ਜਿਹੜੀ ਉਹ ਪੈਂਫਲੇਟ ਦਿੱਤੇ ਹੋਏ ਨੇ ਬਣਨੇ, ਅਸੀਂ ਬਸ ਕੱਲ੍ਹ ਤੋਂ ਉਹਦਾ ਵੀ ਆਗਾਜ਼ ਕਰ ਦੇਣਾਗਾ। ਪੰਜ ਪਰਸੈਂਟ ਵਾਧੇ ਦੀ ਉਹਨਾਂ ਨੇ ਗੱਲ ਕਹੀ ਹੈ, ਅਸੀਂ ਕੋਸ਼ਿਸ਼ ਪੂਰੀ ਕਰਾਂਗੇ। ਕੋਸ਼ਿਸ਼ ਕੀ, ਅਸੀਂ ਪੰਜ ਪਰਸੈਂਟ ਤੋਂ ਵੱਧ ਹੀ ਲੈ ਕੇ ਜਾਵਾਂਗੇ।
ਜੀ ਤੁਹਾਡਾ?
ਮੇਰਾ ਨਾਮ ਭੋਲੀ ਹੈ ਜੀ।
ਅਹ ਅਹ ਕਿੰਨੀ ਏਜ ਹੈ ਤੁਹਾਡੀ?
ਮੇਰੀ ਹੈਗੀ ਆ ਜੀ ਬਿਆਲੀ ਸਾਲ ਦੀ ਉਮਰ।
ਅੱਜ ਤੁਸੀਂ ਦਸਵੀਂ ਦਾ ਪੇਪਰ ਦੇਣ ਵਾਸਤੇ ਆਏ ਹੋ ਜੀ, ਕਿੱਦਾਂ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਬੱਚਿਆਂ ਵਾਂਗ ਲੱਗਦਾ ਜਿਵੇਂ ਪਹਿਲਾਂ ਸਟੂਡੈਂਟ ਪੇਪਰ ਦਿੰਦੇ ਹੁੰਦੇ ਸੀਗੇ। ਹਾਂਜੀ, ਬਹੁਤ ਵਧੀਆ।
ਕੀ ਅੱਗੇ ਕੋਈ ਜੌਬ ਵਗੈਰਾ ਬਾਰੇ ਵਾਸਤੇ ਪੇਪਰ ਦੇਣਾ ਕਿੱਦਾਂ ਜੀ?
ਹਾਂਜੀ ਸਰ, ਜੋਬ ਬਾਰੇ ਦਿੰਦੇ ਹਾਂ ਸਰ, ਆਂਗਣਵਾੜੀ 'ਚ ਹੈਲਪਰ ਹਾਂ ਅਤੇ ਮਤਲਬ ਕਿ ਸਾਡੇ ਸੀਟ ਖਾਲੀ ਆ ਵਰਕਰ ਦੀ, ਇਸ ਕਰਕੇ ਦਿੰਦੇ ਹਾਂ।
ਦਸਵੀਂ ਪਾਸ ਹੋਣਾ ਜ਼ਰੂਰੀ ਹੈ।
ਹਾਂਜੀ ਸਰ।
ਤੇ ਓਪਨ 'ਚ ਕਿਵੇਂ ਲੱਗਦਾ, ਈਜ਼ੀ ਲੱਗਦਾ ਜੀ ਪੇਪਰ ਦੇਣਾ?
ਹਾਂਜੀ ਸਰ, ਓਪਨ 'ਚ ਈਜ਼ੀ ਲੱਗਦਾ, ਹਾਂਜੀ।